ਉਹਦੇ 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 ਗੱਡੀਆਂ ਵਾਲੇ ਇੱਕ ਹੌਲੀ ਨਹੀਂ ਚੱਲਦੇ। ਆ ਦੇਖੋ, ਪਾਣੀ ਸਿੱਧਾ ਹੀ ਗੱਡੀ ਦੇ ਉੱਤੇ ਆ ਕੇ ਆਉਂਦਾ, ਅਗਲੀ ਗੱਡੀ ਐਕਸੀਡੈਂਟ ਹੋ ਸਕਦਾ ਇਦਾਂ। ਆ ਦੋ ਤਿੰਨ ਵਾਰੀ ਸਾਡੇ ਨਾਲ ਇਦਾਂ ਹੋਈ ਆ, ਦੋ ਤਿੰਨ ਗੱਡੀਆਂ ਪਾਣੀ ਪਾ ਗਈਆਂ, ਅੱਗੇ ਦਿਸਣੋਂ ਹੀ ਹਟ ਜਾਵੇ। ਧਿਆਨ ਨਾਲ ਆਓ, ਬਹੁਤ ਖਤਰੇ ਵਾਲਾ ਰੋਡ ਆ। ਕਾਲੂ, ਇੱਧਰ ਨਹੀਂ ਹੋ ਕੇ ਤੁਰ ਭਰਾਵਾ, ਇਹ ਡਿੱਗਣ ਦਾ ਖਤਰਾ ਹੀ ਆ ਵੀ ਨਾ। ਉੱਪਰ ਹੁਣ ਪੌੜੀਆਂ ਤੇ ਪੌੜੀਆਂ, ਜਾਣੀ ਕਿ ਜਿਹੜੀਆਂ ਪੌੜੀਆਂ ਸੀਗੀਆਂ ਨਾ, ਪੌੜੀਆਂ ਤੋਂ ਵੀ ਉੱਪਰ ਆ ਗਿਆ। ਹੁਣ ਮੀਂਹ ਪੈਂਦਾ। ਕਾਲੂ, ਪਾਣੀ ਛੱਡਿਆ ਦੇਖ, ਇਹ ਘੱਟੋ ਘੱਟ 20 20 25 25 ਦਿਨ ਹੋ ਚੱਲੇ ਡੈਮਾਂ ਦੇ ਪਾਣੀ ਛੱਡੇ ਨੂੰ, ਫੇਰ ਵੀ ਪਾਣੀ ਦਾ ਲੈਵਲ ਘਟਦਾ ਨਹੀਂ ਪਿਆ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਕੱਲ੍ਹ ਦਾ ਮੀਂਹ ਦੇ ਵਿੱਚ ਭਿੱਜ ਕੇ ਆਏ ਨੇ ਟਰੈਕਟਰ ਤੇ, ਵਾਪਸ ਆਉਂਦੇ ਹੋਏ ਟਰੈਕਟਰ ਦੇ ਉੱਤੇ ਬਹਿ ਕੇ ਆਏ ਆ ਤੇ ਉਹਦੇ ਚੱਕਰ ਦੇ ਵਿੱਚ ਸਾਰਾ ਮੀਂਹ ਉੱਪਰ ਪਿਆ, ਠੰਡ ਨਾਲ ਬੁਰਾ ਹਾਲ ਹੋ ਗਿਆ ਸੀ ਕੱਲ੍ਹ। ਤੇ ਮੈਨੂੰ ਲੱਗਦਾ ਹੁਣ ਬੁਖਾਰ ਚੜ੍ਹ ਗਿਆ ਆ, ਗਲਾ ਵੀ ਖਰਾਬ ਹੋ ਗਿਆ, ਲੱਕ ਦੁਖੀ ਜਾਂਦਾ। ਕੱਲ੍ਹ ਦਾ ਤਾਂ ਬਹੁਤ ਧੂੰਆਂ ਨਿਕਲਿਆ ਆ। ਤੇ ਬਰਸਾਤਾਂ ਦੇ ਵਿੱਚ ਨਹੀਂ ਯਾਰ ਅੱਗੇ ਤੋਂ ਟਰੈਕਟਰ ਲੈ ਕੇ ਜਾਣਾ ਕਿਤੇ। ਤੇ ਮੀਂਹ ਦੇਖ ਲਓ ਰਾਤ ਦਾ ਹੀ ਨਾ, ਕੱਲ੍ਹ ਰਾਤ ਦਾ ਨਹੀਂ, ਕੱਲ੍ਹ ਸਵੇਰੇ 9 ਵਜੇ ਦਾ ਮੀਂਹ ਲੱਗਾ ਆ, ਸਾਰਾ ਦਿਨ ਪਿਆ, ਸਾਰੀ ਰਾਤ ਫੇਰ ਮੀਂਹ ਪਿਆ, ਅੱਜ ਸਵੇਰ ਦਾ ਫੇਰ ਲੱਗਿਆ, ਹਟਿਆ ਨਹੀਂ ਹੈਗਾ। ਦੇਖੋ ਆ ਹੁਣ ਮੈਂ ਜਦ ਤੱਕ ਵਲੌਗ ਦਾ ਕੰਮ ਖਤਮ ਕਰ ਲਵਾਂ, ਵਲੌਗ ਵਗੈਰਾ ਅਪਲੋਡ ਕਰ ਲਵਾਂ, ਫੇਰ ਤੁਹਾਨੂੰ ਦਿਖਾਉਂਦੇ ਆ ਮੀਂਹ ਦਾ ਸਾਰਾ ਹਾਲ, ਮੀਂਹ ਨੇ ਕਿੰਨੀ ਤਬਾਹੀ ਮਚਾਈ ਅੱਜ ਵੀ। ਡੈਮ ਤਾਂ ਪਹਿਲਾਂ ਹੀ ਫੁੱਲ ਸੀਗੇ ਸਾਰੇ, Chohal dam, Saleran dam. ਆ 2 ਦਿਨ ਦਾ ਫੇਰ ਮੀਂਹ ਪੈਣ ਲੱਗਾ ਆ, ਹੁਣ ਤਾਂ ਐ ਨਹੀਂ ਬਿਲਕੁਲ ਹੀ ਓਵਰਫਲੋ ਹੋ ਗਏ ਹੋਣੇ ਆ। ਤੇ ਚਲੋ ਦੇਖਦੇ ਆ, ਪਹਿਲਾਂ ਮੈਂ ਵਲੌਗ ਅਪਲੋਡ ਕਰ ਲਵਾਂ, ਫੇਰ ਨਿਕਲਦੇ ਆ ਬਾਹਰ ਨੂੰ। ਜਦ ਤੱਕ ਕਾਲੂ ਵੀ ਸੁੱਤਾ ਹੋਣਾ, ਉਹ ਵੀ ਉੱਠ ਜਾਊਗਾ। ਪਰ ਹੈ ਔਖਾ ਹੀ ਆ ਮੀਂਹ ਦੇ ਵਿੱਚ ਯਾਰ। ਦੁਪਹਿਰ ਦੇ 12 ਵੱਜ ਗਏ ਆ ਤੇ ਅੱਜ ਵੀ ਮੀਂਹ ਹਟਣ ਦਾ ਨਾਂ ਨਹੀਂ ਲੈਂਦਾ ਪਿਆ। ਕੱਲ੍ਹ ਸਵੇਰ ਦਾ ਲੱਗਾ ਆ, ਕੱਲ੍ਹ ਸਾਰਾ ਦਿਨ, ਰਾਤ, ਅੱਜ ਫੇਰ ਸਾਰਾ ਦਿਨ ਫੇਰ ਮੀਂਹ ਲੱਗਾ। ਮੀਂਹ ਅੱਜ ਚੋ ਦਾ ਬਹੁਤ ਬੁਰਾ ਹਾਲ ਹੋ ਗਿਆ ਹੋਣਾ। ਚੋ ਵੀ ਤਕਰੀਬਨ ਸਾਰੇ ਆਏ ਹੋਣੇ ਆ ਤੇ ਡੈਮ ਵੀ ਅੱਜ ਦੇਖਦੇ ਆ, ਚੋਹਾਲ ਵਾਲਾ ਤੇ Saleran ਵਾਲਾ ਡੈਮ ਕੀ ਮਾਹੌਲ ਚਾਲ ਆ ਉੱਥੇ ਦਾ, ਤੇ ਦੇਖਾਂਗੇ ਅੱਜ। ਪਹਿਲਾਂ ਮੀਂਹ ਹਟੇ ਫੇਰ ਹੀ ਕਿਸੇ ਪਾਸੇ ਜਾਵਾਂਗੇ, ਮੀਂਹ ਦੇ ਵਿੱਚ ਤਾਂ ਕਿੱਥੇ ਜਾਣਾ ਆ, ਕਿਉਂਕਿ ਗੱਡੀ ਕੱਢਣ ਦਾ ਵੀ ਡਰ ਆ, ਕਿਉਂਕਿ ਉੱਦਣ ਕੱਢੀ ਸੀਗੀ ਜਿੱਦਣ ਅੰਮ੍ਰਿਤਸਰ ਨੂੰ ਗਏ ਮੀਂਹ ਦੇ ਵਿੱਚ, ਉੱਦਣ ਪਲੱਗ ਖਰਾਬ ਹੋ ਗਿਆ ਸੀ। ਤੇ ਚਲੋ ਦੇਖਾਂਗੇ, ਜੇ ਨਹੀਂ ਹਟਿਆ ਫੇਰ ਤਾਂ ਗੱਡੀ ਚੱਲ ਜਾਵਾਂਗੇ, ਪਰ ਥੋੜ੍ਹਾ ਜਿਹਾ ਦੇਖਦੇ ਹਾਂ, ਥੋੜ੍ਹਾ ਮੀਂਹ ਹਟਦਾ ਨਾ ਫੇਰ ਹੀ ਨਿਕਲਦੇ ਹਾਂ। ਯਾਰ ਕੀ ਚੱਕਰ ਹੈ, ਮੀਂਹ ਅੱਜ ਵੀ ਮੈਨੂੰ ਲੱਗਦਾ ਹਟਣਾ ਨਹੀਂ ਹੈਗਾ। ਮੈਂ ਸਵੇਰ ਦਾ ਦੇਖੀ ਜਾਂਦਾ ਕਿਸੇ ਪਾਸੇ ਜਾਣ ਦਾ, ਕੱਲ੍ਹ ਦਾ ਇੱਕ ਸਿਹਤ ਖਰਾਬ ਹੋਈ ਕਰਕੇ ਨਿਕਲਿਆ ਨਹੀਂ ਤੇ ਮੀਂਹ ਬੰਦ ਨਹੀਂ ਹੁੰਦਾ। ਉਹ ਕੱਲ੍ਹ ਦਾ ਜਿਹੜਾ ਕੱਲ੍ਹ ਦਾ ਮੀਂਹ ਪਿਆ ਨਾ ਉੱਪਰ, ਉਹਨਾਂ ਸਿਹਤ ਖਰਾਬ ਹੋਈ ਉਹ ਆ, ਤੇ ਆਵਾਜ਼ ਦੀ ਦੇਖ ਲਓ, ਹਜੇ ਤੱਕ ਆਵਾਜ਼ ਸਹੀ ਨਹੀਂ ਹੋਈ। ਤੇ ਆਪ ਹੀ ਹਿਸਾਬ ਲਾ ਲਓ, ਕੱਲ੍ਹ ਦਾ ਬੁਖਾਰ ਚੜ੍ਹਿਆ, ਪਰ ਫੇਰ ਵੀ ਮੈਂ ਤੁਰੇ ਫਿਰਦੇ ਹਾਂ ਤੁਹਾਡੇ ਲਈ ਕਿ ਵਲੌਗ ਬਣਾ ਲਈਏ, ਕੋਈ ਨਾ ਕੋਈ ਵਧੀਆ ਚੀਜ਼ ਦਿਖਾ ਦਈਏ। ਉਹ ਮੰਗੂਵਾਲ ਵੀ ਕਿਉਂਕਿ ਡੰਗਾ ਡਿੱਗਿਆ ਆ, ਉੱਧਰ ਵੀ ਜਾਣਾ ਆ। Chohal dam ਵੀ ਹੋਰ ਜ਼ਿਆਦਾ ਫੁੱਲ ਹੋ ਗਿਆ ਯਾਰ ਉਹ।
Chohal dam ਤਾਂ ਖਤਰੇ ਦੇ ਨਿਸ਼ਾਨ ਤੋਂ ਉੱਤੇ ਵੀ ਲੰਘ ਗਿਆ ਆ। ਹੁਣ ਆਹ ਮੀਂਹ ਹਟੂਗਾ ਤਾਂ ਫੇਰ ਕਿਸੇ ਪਾਸੇ ਨਿਕਲਦੇ ਆ। ਨਾਲੇ ਸੱਚ ਹਾਂ, ਤੁਹਾਨੂੰ ਅੱਜ ਉਹ ਕੱਲ੍ਹ 26 ਨੂੰ ਟੂਰਨਾਮੈਂਟ ਸੀਗਾ ਝੁਆਲ ਵਾਲਾ ਸਟਾਰਟ, ਮੈਨੂੰ ਲੱਗਦਾ ਉਹ ਵੀ ਨਹੀਂ ਹੋਣਾ। ਅੱਜ ਵੀ ਮੀਂਹ ਪੂਰਾ ਦਿਨ ਪੈ ਗਿਆ, ਕੱਲ੍ਹ ਵੀ ਪੂਰਾ ਦਿਨ ਮੀਂਹ ਪੈ ਗਿਆ ਆ। ਪਿੱਚ ਮੈਨੂੰ ਲੱਗਦਾ ਫੇਰ ਖਰਾਬ ਹੋ ਗਈ ਹੋਣੀ। ਲੈ ਟੂਰਨਾਮੈਂਟ 'ਤੇ ਪਤਾ ਨਹੀਂ ਕਿਹੜੀ ਨਜ਼ਰ ਲੱਗੀ ਆ, ਉਹ ਵੀ ਜਦੋਂ ਡੇਟ ਅੱਗੇ ਹੁੰਦੇ ਆ। ਹੁਣ ਪਹਿਲਾਂ 20 ਨੂੰ ਸੀ, 26 ਨੂੰ ਕਰਤਾ, 3-4 ਦਿਨ ਧੁੱਪ ਵਧੀਆ ਨਿਕਲ ਗਈ। ਹੁਣ ਟੂਰਨਾਮੈਂਟ ਨੇੜੇ ਆਇਆ, 24 ਨੂੰ ਫੇਰ ਮੀਂਹ ਪੈ ਗਿਆ। ਤੇ ਉਹ ਵੀ ਜਾ ਕੇ ਦੇਖਦੇ ਆ ਕੀ ਕਹਿੰਦੇ ਆ, ਤੇ ਫਿਰ ਸ਼ਾਮ ਨੂੰ ਉਹ ਵੀ ਮੀਂਹ ਹਟੂਗਾ, ਸਾਰੇ ਕੰਮ ਫੇਰ ਹੀ ਹੋਣੇ ਆ। ਅਸੀਂ ਸ਼ਹਿਰ ਨੂੰ ਜਾਣਾ ਸੀਗਾ ਇੱਕ ਪਿਛਲੇ ਹਫ਼ਤੇ, ਤੁਹਾਨੂੰ ਕਹਿੰਦੇ ਨਾ ਸ਼ਹਿਰ ਕੰਮ ਸੀਗਾ, ਸਾਨੂੰ ਬੰਦੇ ਨੂੰ ਮਿਲਣਾ ਸੀਗਾ, ਉਹ ਵੀ ਨਹੀਂ ਹੋਇਆ। ਉਹ ਅੱਜ ਦੀ ਡੇਟ ਰੱਖੀ ਸੀ, ਫੇਰ ਅੱਜ ਵੀ ਇੱਦਾਂ ਰਹਿ ਗਿਆ। ਹੁਣ ਕੱਲ੍ਹ ਨੂੰ ਦੇਖੋ ਜੇ ਮੀਂਹ ਨਾ ਪਿਆ ਤਾਂ ਕੱਲ੍ਹ ਨੂੰ ਹੋ ਜਾਵੇ। ਇਸ ਵਾਰ ਤਾਂ ਯਾਰ ਮੀਂਹ ਨੇ ਅੱਤ ਹੀ ਕਰਾਈ ਪਈ ਆ। ਸ਼ੁਕਰ ਆ 4 ਵਜੇ ਆ ਕੇ ਮਾੜਾ ਜਿਹਾ ਮੀਂਹ ਹਟਿਆ ਨਹੀਂ ਹੈਗਾ, ਮਾੜਾ ਜਿਹਾ ਘਟਿਆ ਹੀ ਆ। ਕਣੀਆਂ ਆਈਆਂ, ਕਣੀਆਂ ਤਾਂ ਹਜੇ ਵੀ ਲੱਗੀਆਂ ਆ। ਪਰ ਚੋਅਲ ਨੂੰ ਜਾ ਕੇ ਆਉਂਦੇ ਆ, ਦੇਖ ਕੇ ਆਉਂਦੇ ਆ ਚੋਅਲ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਪਾਣੀ ਹੈਗਾ, ਕਿੰਨਾ ਕੁ ਨਹੀਂ ਹੈਗਾ। ਕਿਉਂਕਿ ਕੱਲ੍ਹ ਤਾਂ ਜੇਠਾ ਐਤਵਾਰ ਨਹੀਂ, ਐਤਵਾਰ ਸੀਗਾ, ਕੱਲ੍ਹ ਵੀ ਜਾ ਨਹੀਂ ਹੋਇਆ। ਨਹੀਂ ਤਾਂ ਮੈਂ ਰੀਲ ਪਾ ਦਿੰਦਾ ਹੁੰਦਾ, ਕਿਉਂਕਿ ਸੰਗਤ ਨੂੰ ਵੀ ਪਤਾ ਲੱਗ ਜਾਂਦਾ ਵੀ ਪਾਣੀ ਵਗੈਰਾ ਦਾ ਕੀ ਆ, ਲੰਘ ਹੁੰਦਾ ਜਾਂ ਨਹੀਂ। ਤੇ ਕੱਲ੍ਹ ਉਹ ਵੀ ਨਹੀਂ ਪਾ ਹੋਈ ਤੇ ਨਾ ਹੀ ਜਾ ਹੋਇਆ। ਤੇ ਅੱਜ ਦੇਖ ਕੇ ਆਉਂਦੇ ਆ ਚੋਅਲ ਕੀ ਪ੍ਰੋਗਰਾਮ ਆ ਤੇ ਕਿੰਨਾ ਕੁ ਪਾਣੀ ਆ। ਸਾਡੇ ਇੱਧਰ ਪਿੰਡਾਂ ਵੱਲ ਬਹੁਤ ਬਚਾਅ ਆ, ਕਿਉਂਕਿ ਇੱਧਰਲਾ ਏਰੀਆ ਉੱਚਾ ਆ ਥੋੜ੍ਹਾ ਜਿਹਾ, ਹੇਠਲੇ ਪਿੰਡਾਂ ਵੱਲ ਬਹੁਤ ਨੁਕਸਾਨ ਹੁੰਦਾ ਯਾਰ। ਤੇ ਚਲੋ ਦੇਖ ਕੇ ਆਉਣਾ, ਪਹਿਲਾਂ ਸਕੂਟਰੀ ਸਟਾਰਟ ਕਰਦਾ ਇੱਕ ਤਾਂ 2 ਦਿਨ ਬਾਅਦ ਕਰੋ, ਇਹ ਬਹੁਤ ਔਖੀ ਆ ਸਟਾਰਟ ਕਰਨੀ। ਹੋ ਜਾ ਹੋ ਜਾ ਹੁਣ। ਪਾਣੀ ਤਾਂ ਘਟ ਗਿਆ ਅੱਗੇ ਨਾਲੋਂ, ਪਰ ਠੰਡ ਹੋ ਗਈ ਆ। ਠੰਡ ਹੁਣ ਨਿਕਲਿਆ ਮੈਂ ਐਕਟਿਵਾ, ਠੰਡ ਲੱਗਦੀ ਆ ਪੂਰੀ, ਜਿੱਦਾਂ ਸਿਆਲਾਂ ਨੂੰ ਠੰਡ ਲੱਗਦੀ ਆ। ਮੌਸਮ ਨੂੰ ਬਹੁਤ ਫਰਕ ਪੈ ਗਿਆ ਹੁਣੇ ਹੀ। ਮੌਸਮ ਨੂੰ ਪੈਣਾ ਹੀ ਆ, ਇੱਕ ਤਾਂ ਰੋਜ਼ ਤਾਂ ਮੀਂਹ ਪਈ ਜਾਂਦੇ ਆ, ਮੌਸਮ ਠੰਡਾ ਹੋਣਾ ਹੀ ਆ। ਹਾਂਜੀ ਕਿੱਦਾਂ ਘਟ ਗਿਆ, ਸਵੇਰੇ ਸੀ ਪਾਣੀ ਨਾ।
ਨਿਆਣੇ ਨਹਾਉਂਦੇ ਇੱਧਰ ਬਣਾਓ ਵੀਡੀਓ।
ਕਿੱਥੇ ਉਹ ਕਿੱਥੇ ਵੜੇ ਹੋ ਆ? ਚਲੋ ਕੋਈ ਨੀ ਕੋਈ ਨੀ, ਘੱਟ ਹੀ ਆ ਹੁਣ ਤਾਂ। ਸਵੇਰੇ ਆਇਆ ਸੀ, ਸਵੇਰੇ ਮੀਂਹ ਲੱਗਾ ਸੀ, ਮੈਂ ਵੀ ਆਇਆ ਹੀ ਨਹੀਂ ਉੱਠ ਕੇ। ਚਲੋ ਹੁਣ ਤਾਂ ਘਟ ਗਿਆ, ਪਰ ਮੀਂਹ ਹਟਿਆ ਹੀ ਨਹੀਂ ਸਵੇਰ ਦਾ। ਘਟਣਾ ਕੀ ਆ, ਚੋ ਫੇਰ ਆ ਜਾਣਾ ਮੈਨੂੰ ਲੱਗਦਾ। ਉਹ ਲੱਗਾ ਆਟੋ ਜਿਹਾ, ਲੰਘ ਜੂ ਇਹ। ਇਹ ਆਪਣੀ ਇੰਨਾ ਸ਼ੁਕਰ ਆ ਸਲੈਬ ਬਚਾ ਆ, ਇਹ ਸਹੀ ਆ, ਟੁੱਟੀ ਨਹੀਂ ਹੈਗੀ ਸਲੈਬ। ਜੇ ਟੁੱਟ ਜਾਂਦੀ ਫੇਰ ਬਹੁਤ ਪੰਗਾ ਪੈਣਾ ਸੀਗਾ। ਲੈ ਵੀ ਆਹ ਆਟੋ ਲੰਘ ਗਿਆ, ਲੰਘ ਗਿਆ, ਲੰਘ ਗਿਆ। ਆਹ ਦੇਖਿਆ ਸਾਡੀ ਸਲੈਬ ਠੀਕ ਆ ਇਹ, ਇਹਦੇ ਕਰਕੇ ਲੰਘ ਹੋ ਜਾਂਦਾ ਇੱਥੋਂ। ਜੇ ਟੁੱਟ ਗਈ ਹੁੰਦੀ ਫੇਰ ਬਹੁਤ ਪੰਗਾ ਪੈਣਾ ਸੀ। ਲੈ ਉਹ ਖੜੇ ਖੜੇ ਇੱਥੇ ਮੀਂਹ ਫੇਰ ਤੇਜ਼ ਹੋ ਗਿਆ।
ਘਰ ਨੂੰ ਹੀ ਚੱਲਦੇ ਆਂ, ਦਿਲ ਹੀ ਨਹੀਂ ਕਰਦਾ ਹੈਗਾ ਨਿਕਲਣ ਦਾ ਕਿਤੇ। ਅੱਜ ਮੇਰਾ ਇਰਾਦਾ ਬਣਦਾ ਤੁਹਾਨੂੰ ਇਹੀ ਇਰਾਦਾ ਮੇਰਾ ਕਿਤੇ ਜਾਣ ਦਾ ਨਹੀਂ, ਮੇਰਾ ਇਰਾਦਾ ਬਣਦਾ ਇਹੀ ਬਣਾ ਦਈਏ ਅੱਜ ਦਾ ਕਿ YouTube journey ਦੱਸਦੀ ਹੈ, YouTube ਕਿਉਂ ਸਟਾਰਟ ਕੀਤੀ, ਕਿੱਦਾਂ ਸਟਾਰਟ ਕੀਤੀ, ਕੀ ਹਿਸਾਬ ਆ, ਉਹੀ ਸਾਰਾ ਮੇਰਾ ਇਰਾਦਾ ਬਣਦਾ ਅੱਜ। ਤੁਹਾਨੂੰ ਉਹੀ ਸਾਰੀ ਹਿਸਟਰੀ ਦੱਸਦੀ ਹੈ ਕਿ YouTube ਦਾ ਕੀ ਕੀ ਕਾਰਨ ਸੀ ਸਟਾਰਟ ਕਰਨ ਦਾ, ਬਾਹਰੋਂ ਕਾਹਤੇ ਆਇਆ ਸਾਰੀ, ਕਿਉਂਕਿ ਤੁਹਾਨੂੰ ਵੀ ਪਤਾ ਲੱਗਣਾ ਚਾਹੀਦਾ ਨਾ ਜਿਹੜੇ ਦੇਖਦੇ ਆ ਕਿ ਹਾਂ ਕਿੱਦਾਂ YouTube start ਕੀਤੀ, ਕਿੰਨਾ ਟਾਈਮ ਬਾਹਰ ਕੰਮ ਕੀਤਾ। ਕੱਲ੍ਹ ਤੋਂ ਤੁਹਾਨੂੰ ਵੀ ਸਾਰੀਆਂ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਆ ਉੱਦਾਂ ਵੀ। ਪਰ ਮੈਂ ਯਾਰ ਮੇਰੀ ਆਦਤ ਆ, ਜੋ ਵੀ ਗੱਲਾਂ ਹੁੰਦੀਆਂ ਤੁਹਾਨੂੰ ਆਪਾਂ ਕਰੀਦਾ, ਕਦੀ ਝੂਠ ਸੱਚ ਨਹੀਂ ਬੋਲਿਆ, ਜੋ ਹੁੰਦਾ ਰੀਅਲ ਹੀ ਦਿਖਾਈਦਾ ਆ। ਨਾ ਮੈਨੂੰ ਆਪਾਂ ਨੂੰ ਝੂਠ ਸੱਚ ਬੋਲਣਾ ਆਉਂਦਾ ਹੀ ਆ ਕਿਸੇ ਨਾਲ, ਤੇ ਨਾ ਹੀ ਆਪਾਂ ਨੂੰ ਕਿਸੇ ਬੰਦਿਆਂ ਨੂੰ ਪਾਣੀ ਮਾਰਨਾ ਆਉਂਦਾ ਆ। ਜੇ ਇੱਦਾਂ ਬੰਦਿਆਂ ਬੁੰਦਿਆਂ ਨੂੰ ਪਾਣੀ ਮਾਰਨਾ ਆਉਂਦਾ ਹੁੰਦਾ ਨਾ, ਝੂਠ ਸੱਚ ਬੋਲਣਾ ਆਉਂਦਾ, ਫੇਰ ਤਾਂ ਹੀ ਪਤਾ ਨਹੀਂ ਕਿੰਨੇ ਬੰਦਿਆਂ ਦਾ ਲਿੰਕ ਬਣਾ ਕੇ ਹੁਣ ਨੂੰ ਤਾਂ ਕਈ ਕੁਛ ਕਰ ਲੈਣਾ ਸੀ। ਬੰਦੇ ਤਾਂ ਹੁਣ ਵੀ ਆਪਣੇ ਕੋਲ ਕਈ ਆ, ਪਰ ਆਪਾਂ ਸਿਰਫ ਇਹ ਕਹੀਦਾ ਯਾਰ ਕੱਲ੍ਹ ਨੂੰ ਸਾਨੂੰ ਇਹ ਨਾ ਕੋਈ ਕਵੇ ਕਿ ਸਾਡੇ ਸਿਰ ਤੋਂ ਚੱਲਿਆ। ਹੁਣ ਇੰਨੀ ਮਿਹਨਤ ਕਰ ਲਈ ਆ, 5000 ਸਬਸਕ੍ਰਾਈਬਰ ਹੋ ਗਏ ਆ, ਤੁਸੀਂ ਵੀ ਬਹੁਤ ਸਾਥ ਦਿੱਤਾ, ਤਾਂ ਕਰਕੇ ਫਿਰ ਆਪਾਂ ਨੂੰ ਵੀ ਕੀ ਲੋੜ ਆ ਨਾ ਕਿਸੇ ਦਾ ਸਹਾਰਾ ਲੈਣ ਦੀ। ਬਾਕੀ ਰੱਬ ਨੇ ਜਿੱਥੇ ਰੱਖਣਾ ਉੱਥੇ ਰੱਖਣਾ ਆ। ਹਾਲ ਦੇਖ ਲਓ ਮੀਂਹ ਨੇ ਕੀ ਕੀਤਾ ਆ ਸੜਕਾਂ ਦਾ, ਐਨ ਬੁਰਾ ਹਾਲ ਕੀਤਾ ਪਿਆ ਆ। ਅੱਜ ਤਾਂ ਚੋਈ ਵੀ ਸਵੇਰੇ ਦਾ ਬਹੁਤ ਜ਼ਿਆਦਾ ਪਾਣੀ ਸੀ ਸਾਰੇ ਪਾਸੇ, ਬਹੁਤ ਪਾਣੀ ਸੀ ਸਵੇਰੇ ਆ। ਹੁਣ ਤਾਂ ਥੋੜ੍ਹਾ ਜਿਹਾ ਫਰਕ ਪੈ ਗਿਆ ਆ, ਚੋ ਦੇ ਵਿੱਚੋਂ ਵੀ ਘੱਟ ਗਿਆ, ਰੋਡਾਂ ਤੇ ਵੀ ਥੋੜ੍ਹਾ ਜਿਹਾ ਘੱਟ ਗਿਆ। ਸਵੇਰੇ ਬਹੁਤ ਹੀ ਜ਼ਿਆਦਾ ਪਾਣੀ ਸੀ। ਅਸੀਂ ਚੱਲੇ ਹਾਂ ਹੁਣ ਝੁਆਲ ਵਾਲੀ ਗਰਾਊਂਡ ਦੇਖਣ, ਨਾਲੇ ਤਾਂ ਝੁਆਲ ਪਾਣੀ ਦੇਖ ਕੇ ਆਉਂਦੇ ਆ, ਡੈਮ ਦੇ ਵਿੱਚ ਕੀ ਹਿਸਾਬ ਕਿਤਾਬ ਆ, ਪਾਣੀ ਕਿੰਨਾ ਕਾ ਡੈਮ 'ਚ, ਡੈਮ ਦੇ ਵਿੱਚ ਓਵਰਫਲੋ ਜਿਹੜਾ ਛੱਡਿਆ ਨਾ ਉਹ ਵੀ ਨਾਲੇ ਦੇਖ ਕੇ ਆਉਂਦੇ ਆ। ਤੇ ਚਲੋ ਕਾਲੂ ਨੂੰ ਚੱਕਦਾ ਮੈਂ ਤਾਂ ਫਿਰ ਦਿਖਾਉਂਦੇ ਆ ਤੁਹਾਨੂੰ ਝੁਆਲ ਜਾ ਕੇ। ਮੀਂਹ ਹੁਣ ਦੇਖੋ ਫੇਰ ਤੇਜ਼ ਹੋ ਗਿਆ, ਮੀਂਹ ਨੇ ਰਿਕਾਰਡ ਹੀ ਤੋੜਤੇ ਆ। ਮੀਂਹ ਘੱਟੋ ਘੱਟ ਵੀ 48 ਘੰਟੇ ਹੋ ਚੱਲੇ ਲੱਗੇ ਨੂੰ। ਤਾਂ ਗਿਆ ਮੈਂ ਕਾਲੂ ਕੋਲ, ਹੁਣ ਕਾਲੂ ਪਤਾ ਨਹੀਂ ਕਿੱਥੇ ਰਹਿ ਗਿਆ ਆ। ਉਹਦੇ ਮੀਂਹ ਚੰਗਾ ਹੀ ਪੈਂਦਾ, ਉਹਦੇ ਬਹੁਤ ਮੀਂਹ ਪੈਣ ਲੱਗਾ ਬਾਹਰ। ਤੇ ਕਾਲੂ ਆਉਂਦਾ, ਇਹਦਾ ਕੱਲ ਜਨਮ ਦਿਨ ਵੀ ਰਹਿ ਗਿਆ। ਕੱਲ ਪਹਿਲਾਂ ਤਾਂ ਜਦੋਂ ਰਾਤੀ ਆਏ, ਮੈਂ ਕਿਹਾ ਚੱਲ ਰਾਤੀ ਇਹਦਾ ਜਨਮ ਦਿਨ ਮਨਾ ਲੈਂਦੇ ਆ, ਖਾ ਪੀ ਲਵਾਂਗੇ। ਫੇਰ ਮੁੜ ਕੇ ਮੈਂ ਚੱਲ ਰਾਤੀ ਵੀ ਮੀਂਹ ਪੈਂਦਾ, ਮੈਂ ਚੱਲ ਰਾਤੀ ਰਹਿਣ ਦਿੰਦੇ ਆ, ਅੱਜ ਮਨਾ ਲਵਾਂਗੇ। ਉਹ ਅੱਜ ਵੀ ਉਨਾ ਹੀ ਮੀਂਹ ਲੱਗਾ, ਅੱਜ ਵੀ ਇੱਦਾਂ ਰਹਿ ਗਿਆ। ਨਾ ਕੋਈ ਦਿਲ ਕਰਦਾ ਇੰਨੇ ਮੀਂਹ 'ਚ, ਨਾ ਕਿਤੇ ਜਾਣ ਦਾ ਨਾ ਕੁਛ। ਕੱਲ੍ਹ ਤੇਰਾ ਜਨਮ ਦਿਨ ਰਹਿ ਗਿਆ ਬੱਚੇ ਹੀ। ਕਿੱਦਾਂ?
ਵਧੀਆ ਵਧੀਆ।
ਚੰਗਾ ਤੂੰ ਜੰਮਿਆ, ਤੂੰ ਮੀਂਹ ਨਹੀਂ ਬੰਦ ਕਰਾਉਂਦਾ ਭਰਾਵਾ, ਕੀ ਚੱਕਰ ਆ?
ਕੱਲ ਦਾ ਲੱਗਿਆ ਨਾ, ਹਟਦਾ ਹੀ ਨਹੀਂ ਭਰਾਵਾ, ਕੰਮ ਤੇ ਵੀ ਇੰਨਾ ਆਣਾ ਜਾਣਾ ਮੇਰਾ ਔਖਾ ਕਿੱਥੇ ਆ।
ਹੋਰ ਹਟਦਾ ਹੀ ਨਹੀਂ, ਸਹੀ ਗੱਲ ਆ, ਬਹੁਤ ਔਖਾ। ਬਰਸਾਤੀ ਲੈ ਲਾ ਤਾਂ
ਰਾਤੀ ਠੰਡ ਲੱਗੇ ਉੱਥੇ ਮੈਂ ਸੋ ਗਿਆ।
ਠੰਡ ਸਵਾਹ ਠੰਡ ਭਰਾਵਾ। ਮੈਂ ਹੁਣ ਨਿਕਲ ਕੇ ਗਿਆ ਆ, ਹੁਣ ਮੈਂ ਚੋਈ ਦੇਖਣ ਗਿਆ ਨਾ ਜਦੋਂ, ਮੈਂ ਸੈਂਡੋ ਪਾ ਕੇ ਚੱਲ ਗਿਆ, ਠੰਡ ਲੱਗੇ ਬੁਰਾ ਹਾਲ ਭਰਾਵਾ।
ਹਾਂ,
ਮੈਂ ਦੁਬਾਰਾ ਆ ਰਿਹਾ, ਹੁਣ ਮੈਂ ਸ਼ਰਟ ਪਾ ਕੇ ਨਿਕਲਿਆ ਆ।
ਰਾਤੀ ਭਰਾਵਾ, ਹਾਂ, ਰਾਤੀ ਨਾ ਮੈਂ ਏਦਾਂ ਹੀ ਚਲ ਗਿਆ ਟੀ ਸ਼ਰਟ 'ਚ, ਉੱਥੇ ਠੰਡ ਲੱਗੇ ਮੈਂ ਸੋ ਗਿਆ, ਨੀਂਦ ਵੀ ਨਾ ਪਵੇ।
ਹਾਂ ਠੰਡ ਬਹੁਤ ਹੋ ਗਈ ਹੈ ਯਾਰ। ਕਿ ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੇ ਕਿਹੜੇ ਏਰੀਏ ਠੰਡ ਹੋ ਗਈ ਆ। ਤੇ ਅਸੀਂ ਹੁਣ ਦੇਖਦੇ ਹਾਂ। ਆਹ ਦੇਖੋ ਤਾਂ ਆਹ ਹੁਣੀ ਮੈਂ 5 ਮਿੰਟ ਪਹਿਲਾਂ ਕਾਲੂ ਕਲਿੱਪ ਲੈ ਕੇ ਗਿਆ ਸੀ, ਮਾੜਾ ਮੋਟਾ ਪਾਣੀ ਸੀਗਾ, ਆਹ ਹੁਣ ਦੇਖ ਕਿੰਨਾ ਹੋ ਗਿਆ ਆ। ਉਹ ਜੀ ਅਸੀਂ ਆ ਗਏ ਸੀਗੇ ਝੁਆਲ ਗਰਾਊਂਡ ਦੇ ਵਿੱਚ। ਅਸੀਂ ਕਿਹਾ ਚੱਲ ਜਾਂਦੇ ਜਾਂਦੇ ਚੱਲੇ ਅਸੀਂ ਮੰਗੂਵਾਲ ਨੂੰ ਆ ਕਿ ਜਾਂਦੇ ਜਾਂਦੇ ਇਹਦਾ ਦੇਖ ਜਾਂਦੇ ਆ ਕੀ ਗਰਾਊਂਡ ਦਾ ਕੀ ਹਿਸਾਬ ਆ। ਪਰ ਮੁੰਡਿਆਂ ਨੇ ਫੇਰ ਵੀ ਢਕੀ ਹੋਈ ਆ, ਤਰਪਾਲ ਪਾਈ ਆ। ਹੁਣ ਕੱਲ੍ਹ ਨੂੰ ਆ ਜਾਂ ਟੂਰਨਾਮੈਂਟ, ਪਤਾ ਨਹੀਂ ਕੱਲ੍ਹ ਨੂੰ ਹੁੰਦਾ ਕਿ ਨਹੀਂ ਹੁੰਦਾ।
ਪਾਣੀ ਤਾਂ ਦੇਖੋ ਪਹਿਲੇ ਕਿੰਨਾ ਭਰਿਆ ਅੰਦਰ।
ਕੱਲ੍ਹ ਨੂੰ ਮੈਨੂੰ ਲੱਗਦਾ ਹੋਣਾ ਹੀ ਨਹੀਂ ਹੈਗਾ ਅੱਜ ਵੀ ਮੀਂਹ, ਕਿਉਂਕਿ ਰਾਤ ਨੂੰ ਵੀ ਨਹੀਂ ਹਟਣਾ ਨਾ ਮੀਂਹ ਦਾ ਜਿੱਦਾਂ ਦਾ ਹਾਲ ਆ ਨਾ, ਬੱਦਲ ਘੁਲਿਆ ਪਿਆ ਆ। ਬਹੁਤ ਔਖਾ ਯਾਰ, ਮੀਂਹ ਨੇ ਤਾਂ ਅੱਤ ਹੀ ਮਚਾਈ ਪਈ। 48 ਘੰਟੇ ਹੋ ਚੱਲੇ ਮਾਮਾ ਲੱਗੇ ਉਹਨੂੰ।
ਆਹੋ।
ਤੇ ਹੁਣ ਚੱਲਦੇ ਆ ਮੰਗੂਵਾਲ ਨੂੰ। ਮੰਗੂਵਾਲ ਵਾਲੀ ਪੁਲੀ ਵੀ ਬਹਿ ਗਈ ਆ ਤੇ ਉਹ ਵੀ ਦੇਖ ਕੇ ਆਉਨੇ ਆ, ਉਹ ਵੀ ਦੇਖ ਕੇ ਆਉਣੇ, ਨਾਲੇ ਉਹ ਵੀ ਦਿਖਾਉਣੇ ਆ ਤੁਹਾਨੂੰ, ਨਾਲੇ ਉੱਪਰ ਜਾ ਕੇ ਦੇਖ ਆਵਾਂਗੇ ਡੈਮ ਡੂਮ ਦਾ ਵੀ ਕੀ ਹਿਸਾਬ ਆ। ਪਹਿਲਾਂ ਪੁਲੀ ਦੇਖ ਕੇ ਆਈ, ਉਹ ਮੇਨ ਰੋਡ ਵਾਲੀ ਪੁਲੀ ਆ, ਉਹ ਬਈ ਉਹ ਥੱਲੇ ਨੂੰ ਬੈਠੀ ਆ। ਲੈ ਲਓ ਮੀਂਹ ਫੇਰ ਤੇਜ਼ ਹੋ ਗਿਆ। ਓਏ ਆਹ ਦੇਖੋ ਓਏ ਉੱਪਰ ਵੀ ਆ, ਉੱਪਰ ਪਹਾੜਾਂ ਵਾਲੀ ਸਾਈਡ ਜ਼ਿਆਦਾ ਮੀਂਹ ਪੈਂਦਾ ਆ।
ਹੂੰ।
ਉਹਦੇ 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 ਗੱਡੀਆਂ ਵਾਲੇ ਇੱਕ ਹੌਲੀ ਨਹੀਂ ਚੱਲਦੇ ਆ। ਦੇਖੋ ਪਾਣੀ ਸਿੱਧਾ ਹੀ ਗੱਡੀ ਦੇ ਉੱਤੇ ਆ ਕੇ ਆਉਂਦਾ, ਅਗਲੀ ਗੱਡੀ ਐਕਸੀਡੈਂਟ ਹੋ ਸਕਦਾ ਇਦਾਂ ਆ। 2-3 ਵਾਰੀ ਸਾਡੇ ਨਾਲ ਇਦਾਂ ਹੋਈ ਆ, 2-3 ਗੱਡੀਆਂ ਪਾਣੀ ਪਾ ਗਈਆਂ, ਅੱਗੇ ਦਿਸਣੋਂ ਹੀ ਹਟ ਜਾਵੇ। ਇੱਕ ਜੇ ਏਸੀ ਬੰਦ ਕਰ ਦੋ, ਏਸੀ ਨਾਲ ਠੰਡ ਲੱਗਦੀ ਆ, ਜੇ ਏਸੀ ਬੰਦ ਕਰ ਦੋ ਫੇਰ ਅੰਦਰ ਹੁੰਮ ਹੋ ਜਾਂਦਾ, ਸ਼ੀਸ਼ਿਆਂ ਤੋਂ ਦਿਸਦਾ ਕੁਛ ਨਹੀਂ ਹੈਗਾ। ਬਹੁਤ ਪੰਗੇ ਆ ਯਾਰ ਮੀਂਹ ਦੇ ਵਿੱਚ ਤਾਂ ਪੰਗਾ ਹੀ ਆ। ਦੇਖੋ
ਇੱਥੇ ਜ਼ਿਆਦਾ ਪੈ ਰਿਹਾ ਪਹਾੜੀ ਏਰੀਏ 'ਚ।
ਆ ਇੱਧਰ ਪਹਾੜੀ ਏਰੀਆ ਜ਼ਿਆਦਾ ਆ। ਆਹ ਦੇਖੋ ਤਾਂ
ਸਹੀ ਗੱਲ ਆ, ਦੇਖੋ ਕਿੰਨਾ ਮੀਂਹ ਪੈ ਰਿਹਾ, 2-3 ਦਿਨਾਂ ਤੋਂ ਮੀਂਹ ਇੰਨਾ ਪੈ ਰਿਹਾ ਨਾ।
ਬਹੁਤ ਤੇਜ਼ ਆ, 48 ਘੰਟੇ ਤੋਂ ਜ਼ਿਆਦਾ ਹੋ ਚੱਲਾ ਮੀਂਹ ਪੈਂਦੇ ਨੂੰ।
ਹੂੰ।
ਉਹ ਵੀ ਆ ਗਏ ਆ ਅਸੀਂ ਵੀ ਮੰਗੂਵਾਲ ਤੇ ਰਿਪੋਰਟਿੰਗ ਵਾਲੇ ਵੀ ਆਏ ਹੋਏ ਆ। ਭਾਜੀ ਕੀ ਹਾਲ ਆ?
ਵਧੀਆ ਜੀ, ਵਧੀਆ ਭਾਜੀ।
ਹੋਰ ਸਿਹਤਾਂ?
ਹਾਂਜੀ, ਵਧੀਆ ਜੀ।
ਕਿੱਦਾਂ ਭਾਜੀ?
ਆਹ ਕੀ ਕਰਤਾ ਤੁਸੀਂ?
ਬਸ
ਕਿੱਦਾਂ ਭਾਜੀ?
ਇਹ ਕੀ ਕਰਨਾ ਯਾਰ ਭਾਈ, ਬਾਰਿਸ਼ ਨੇ ਕੀਤਾ ਸੀ।
ਰਾਤ ਹੋਇਆ ਇਹ।
ਇਹ ਤਾਂ ਯਾਰ ਸਾਰਾ ਹੀ ਰੁੜ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ ਸਿੰਘ ਤੇ ਇਸ ਵੇਲੇ ਅਸੀਂ ਖੜੇ ਹਾਂ।
ਤੁਹਾਡਾ ਭਲਾ ਹੋ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ ਸਿੰਘ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੌਸਮ ਵਿਭਾਗ ਦਾ ਜਿਹੜਾ ਅਨੁਮਾਨ ਸੀਗਾ ਕਿ ਇਸ ਵਾਰੀ ਸੀਗੀ ਕਿ ਇਸ ਵਾਰੀ ਆਮ ਦੇ ਨਾਲੋਂ ਜ਼ਿਆਦਾ ਬਾਰਿਸ਼ ਹੋ ਸਕਦੀ, ਯਾਨੀ ਐਵਰੇਜ ਨਾਲੋਂ ਜ਼ਿਆਦਾ ਬਾਰਿਸ਼ ਹੋ ਸਕਦੀ, ਹੋ ਸਕਦਾ ਥੋੜ੍ਹੇ ਬੱਦਲ 'ਚ ਅੰਕੜਿਆਂ ਦੇ ਵਿੱਚ ਫਰਕ ਹੋਵੇ, ਪਰ ਭਵਿੱਖਬਾਣੀ ਜਿਹੜੀ ਅਨੁਮਾਨ ਸੀਗਾ ਉਹ ਬਿਲਕੁਲ ਸੱਚ ਸਾਬਤ ਹੋਇਆ ਤੇ ਬਾਰਿਸ਼ ਜਿਹੜੀ ਆ ਤੇਜ਼ ਇਸ ਵਾਰੀ ਪੰਜਾਬ ਦੇ ਵੱਡੇ
ਉਹ ਦੇਖੋ ਕਿੰਨਾ ਰੋਡ। ਉਹ ਰਿਪੋਰਟਿੰਗ ਕਰਦੇ ਉਹਨਾਂ ਨੂੰ ਕਰ ਲੈਣ ਦਿਓ ਪਹਿਲਾਂ, ਉਸ ਤੋਂ ਬਾਅਦ ਬੋਲਦੇ। ਉਹ ਪਾਣੀ ਦੇਖੋ ਕਿੱਥੇ ਤੱਕ ਜਾਂਦਾ। ਉਹਦੇ ਉਹਦੇ ਉਹ ਦੇਖੋ ਥੱਲੇ ਦੇਖੋ ਪਾਣੀ ਕਿੰਨਾ ਜਾਂਦਾ।
ਖਬਰਾਂ ਦੇ ਵਿੱਚ, ਅਖਬਾਰਾਂ ਦੇ ਵਿੱਚ।
ਆਹ ਰਿਪੋਰਟਿੰਗ ਕਰ ਲੈਣ ਦਿਓ ਭਾਜੀ ਉਹਨਾਂ ਨੂੰ, ਇਸ ਤੋਂ ਬਾਅਦ ਫਿਰ ਕਰਦੇ ਹਾਂ ਅਸੀਂ ਵੀ।
ਇਸ ਵੇਲੇ ਅਸੀਂ ਖੜੇ ਹਾਂ ਸ਼ਹਿਰ Hoshiarpur ਦੇ
ਆਹ ਦੇਖੋ ਰੋਡ ਪਹਿਲਾਂ ਜਿੱਥੇ ਆਹ ਤਾਰਾਂ ਸੀਗੀਆਂ ਨਾ, ਇੱਥੇ ਕੁ ਤੱਕ ਰੋਡ ਸੀਗਾ।
ਮੰਜ਼ਰ ਤੁਸੀਂ ਦੇਖ ਪਾ ਰਹੇ ਹੋ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ
ਕੱਲ੍ਹ ਨੂੰ ਨਹੀਂ ਰੋਡ ਤਾਂ ਨਹੀਂ, ਰੋਡ ਇੱਥੇ ਜਿੱਥੇ ਕੁ ਪੈਪ ਆ ਨਾ ਇੱਥੇ ਕੁ ਤੱਕ ਸੀ, ਪਰ ਆਹ ਤਾਰ ਜਿਹੜੀ ਟੁੱਟੀ ਆ ਨਾ ਇਹ ਲਟਕ ਕੇ ਇਹ ਜ਼ਿਆਦਾ ਅੱਗੇ ਚੱਲ ਗਈਆਂ ਯਾਰ। ਇਹ ਧਿਆਨ ਨਾਲ ਆਓ, ਬਹੁਤ ਖਤਰੇ ਵਾਲਾ ਰੋਡ ਆ। ਕੱਲ੍ਹ ਨੂੰ ਇੱਧਰ ਨਹੀਂ ਹੋ ਕੇ ਤੁਰ ਭਰਾਵਾ, ਇਹ ਡਿੱਗਣ ਦਾ ਖਤਰਾ ਹੀ ਆ।
ਆਹ ਦੇਖੋ ਤਾਂ ਬਹੁਤ ਖਤਰਾ। ਓਏ ਉਹ ਦੇਖ ਕਾਲੂ, ਉਹ ਟਾਪੂ ਦੇ ਕਿਹੜਾ ਖੁੱਲ ਗਿਆ ਉਹਦੇ।
ਆਹੋ।
ਉਹ ਲੈ ਲੈ, ਰਹਿੰਦੀ ਕਸਰ ਤੁਸੀਂ ਪੂਰੀ ਕਰ ਲਓ। ਮੌਂਕੀ ਪਈ ਜਾਂਦੇ ਉਧਰ, ਕੁੱਤਿਆਂ ਵਾਂਗੂ ਪਏ ਆ ਤਾਂ।
ਵਾਲ ਪੈ ਗਏ ਆ। ਆਹ ਦੇਖੋ ਚਿੱਟੀ ਪੱਟੀ, ਚਿੱਟੀ ਪੱਟੀ ਆ
ਆਹ ਦੇਖੋ ਚਿੱਟੀ ਪੱਟੀ ਇੱਥੇ, ਆਹ ਦੇਖੋ, ਆਹ ਚਿੱਟੀ ਪੱਟੀ ਦੇ ਵਿੱਚ ਨੱਬ ਉਧਰ ਕਿੰਨੀ ਜਗ੍ਹਾ ਸੀਗੀ। ਆਹ ਕੰਧ ਜੀ, ਕੰਧ ਵੀ ਸੀਗੀ ਸਾਰੀ, ਸਾਰੀ ਥੱਲੇ ਚਲ ਗਈ ਆ।
ਉਹ ਦੇਖੋ, ਉਹ ਵੀ ਖਿਸਕਦਾ।
ਹੈਂ,
ਉਹ ਪਹਾੜ ਖਿਸਕਦਾ, ਉਹ ਦੇਖੋ।
ਕਿੱਥੇ ਆ? ਉਹ ਦੇਖੋ, ਉਹ ਪਹਾੜ ਵੀ ਖਿਸਕਦਾ ਪਿਆ ਆ। ਆ ਹੁਣੀ ਅਸੀਂ ਦੇਖਦੇ ਨਾ, ਐਨ ਸਾਡੇ ਸਾਹਮਣੇ ਪਹਾੜ ਖਿਸਕਿਆ ਉਹ। ਆਹ ਖੱਡ ਪਹਿਲਾਂ ਆਈ ਨਹੀਂ ਕਿੰਨਾ ਕਾਲੂ, ਇਹ ਖੱਡ ਪਹਿਲੀ ਵਾਰੀ ਦੇਖੀ ਨਾ। ਦੇਖ ਲਓ, ਇੰਨੇ ਮੀਂਹ ਪਏ, ਪਹਿਲੀ ਵਾਰੀ ਖੱਡ ਦੇਖੀ ਆ ਇਹ।
ਆਹੋ।
ਇੱਕ ਇਹ ਪਹਾੜ, ਇੱਕ ਉਹ ਉੱਥੇ ਇੱਕ ਉਹ ਪਹਾੜ ਆ ਨਾ, ਉਹ ਵੀ ਅਸੀਂ ਇੱਧਰ ਨੂੰ ਦੇਖ ਰਹੇ, ਸਾਡੇ ਸਾਹਮਣੇ ਖਿਸਕਿਆ ਉਹ ਵਾਲਾ ਪਹਾੜ ਵੀ।
ਮੈਂ ਤਾਂ ਦੇਖੀ ਨੀ।
ਆਹ ਤਾਂ ਯਾਰ ਬਹੁਤ ਨੁਕਸਾਨ ਵਾਲਾ ਕੰਮ ਆ। ਦੇਖੋ ਸਾਰੀ ਕੰਧ ਰੁੜ ਗਈ ਆ। ਉਹ ਦੇਖੋ ਪੱਥਰ ਕਿੱਥੇ ਲੱਗ ਚੱਲ ਗਏ ਆ।
ਉਹ ਤੇ
ਉਹ ਦੇਖੋ, ਉਹ ਦੇਖੋ ਮਿੱਟੀ ਰੁੜਦੀ ਉਹਦੇ ਸਾਹਮਣੇ ਵਾਲੇ ਪਹਾੜ। ਯਾਰ ਕੀ ਕਰ, ਹੁਣ ਮੀਂਹ ਇੰਨਾ ਪਈ ਜਾਂਦਾ, ਪਹਾੜ ਤਾਂ ਡਿੱਗਣਾ ਹੀ ਆ। ਉਹ ਦੇਖੋ, ਉਹ ਥੱਲੇ ਜਿੰਨੀ ਮਿੱਟੀ ਇਕੱਠੀ ਹੋਈ ਉਹ ਨਾ, ਉਹ ਸਾਰੀ ਉੱਪਰੋਂ ਉੱਪਰੋਂ ਆਈ ਉਹ ਆ ਇਹ। ਆ ਹੁਣੀ ਸਾਡੇ ਸਾਹਮਣੇ ਖਿਸਕਿਆ ਪਹਾੜ। ਕਾਲੂ, ਉਹ ਦੇਖ ਕਿੰਨੀ ਵੱਡੀ ਤੇੜ ਆਈ ਆ। ਉਹ ਦੇਖ ਸਾਹਮਣੇ ਜਿੱਥੇ। ਨੂੰ ਬੇਨਤੀ ਆ ਭਾਈ, ਗਗਰੇਟ ਨੂੰ ਜਾਣ, ਗਗਰੇਟ ਤੋਂ Hoshiarpur ਨੂੰ ਜਾਣ ਵਾਲੇ ਜਾਂ Hoshiarpur ਤੋਂ ਗਗਰੇਟ ਨੂੰ ਜਾਣ ਵਾਲੇ, ਸਾਰੇ ਜਣੇ ਆਰਾਮ ਨਾਲ ਆਓ, ਕਿਉਂਕਿ ਰੋਡ ਇਹ ਨਹੀਂ ਇਕੱਲਾ ਇਹ ਰੋਡ ਨਹੀਂ ਖਿਸਕਿਆ, ਥੋੜਾ ਜਿਹਾ ਉੱਪਰ ਜਾਉਂਗੇ ਨਾ ਹੋਰ ਉੱਥੇ ਵੀ ਰੋਡ ਉੱਪਰ ਵੀ ਰੋਡ ਖਿਸਕਿਓ ਆ। ਤੇ ਇਸ ਕਰਕੇ ਧਿਆਨ ਨਾਲ ਆਓ, ਕਾਹਲੀ ਕੋਈ ਨਾ ਕਰੋ। ਇੱਕ ਰੋਡਾਂ ਦੇ ਉੱਤੇ ਪਾਣੀ ਖੜਾ ਆ ਨਾ, ਉਹ ਪਾਣੀ ਖੜੇ ਹੋਣ ਨਾਲ ਪਤਾ ਹੀ ਨਹੀਂ ਲੱਗਦਾ ਕਿੱਥੇ ਟੋਆ ਆ। ਅਸੀਂ ਲੋਕਲ ਆ, ਸਾਨੂੰ ਹਰੇਕ ਟੋਏ ਦਾ ਪਤਾ ਸੀ। ਅਸੀਂ ਵਿੱਚ ਦੇਖਦੇ ਆਏ, ਫੇਰ ਵੀ ਸਾਡੀ ਗੱਡੀ ਟੋਏ ਦੇ ਵਿੱਚ ਹੀ ਡਿੱਗ ਗਈ, ਨਵੇਂ ਟੋਏ ਪੈ ਗਏ ਆ। ਤੇ ਨੁਕਸਾਨ ਨਾ ਕੋਈ ਵੀ ਕਰਾਇਓ ਆਪਣਾ, ਤੇ ਆਰਾਮ ਨਾਲ ਹੀ ਆਇਓ ਆ। ਇਹਦੇ ਤੋਂ ਤਾਂ ਜਿੰਨੀ ਦੂਰ ਹੋ ਸਕਦਾ ਉਨੀ ਦੂਰ ਜਾਇਓ। ਤੇ ਬਾਕੀ ਆਪਣੇ ਨਿਆਣੇ ਵਗੈਰਾ ਵੀ ਇੱਧਰ ਧਿਆਨ ਹੀ ਰੱਖਿਓ, ਕੋਈ ਨਿਆਣੇ ਨਾ ਭੇਜਿਓ ਇੱਧਰ ਕਿਤੇ ਸ਼ਰਾਰਤਾਂ ਕਰਨ, ਹੋਰ ਲਮਕ ਜਾਣ ਇਹਦੇ ਨਾਲ। ਦੇਖ ਲਓ ਉਹ ਕਿੱਡੇ ਵੱਡੇ ਪਿੱਲਰ ਸੀਗੇ ਯਾਰ ਕਾਲੂ, ਦੇਖ।
ਸਹੀ ਗੱਲ ਆ।
ਤੁਹਾਡਾ ਭਲਾ ਹੋ ਜਾਵੇ, ਕਿਸੇ ਟਾਈਮ ਵੀ ਵੱਡਾ ਹਾਦਸਾ ਹੋ ਸਕਦਾ ਇੱਥੇ। ਇਹ ਜਗ੍ਹਾ ਦੇਖ ਲਓ, ਅੱਜ ਇੱਥੇ ਮੰਗੂਵਾਲ ਪੁਲਿਸ, ਪੰਜਾਬ ਪੁਲਿਸ ਦੀ ਚੈਕਿੰਗ ਹੁੰਦੀ ਆ ਨਾ, ਉੱਥੇ ਰੋਡ ਖਰਾਬ ਹੋਇਆ ਆ। ਤੇ ਸਾਰੇ ਜਾਣੇ ਕਾਹਲੀ ਨਾ ਕਰੋ ਕੋਈ ਵੀ, ਧਿਆਨ ਨਾਲ ਆਓ। ਬਾਕੀ ਉਹ ਜਿਹੜਾ ਪਹਾੜ ਖਿਸਕਦਾ ਸੀ ਨਾ ਉਹ ਵਾਲਾ, ਉਹ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ। ਉਹ ਸਾਡੇ ਸਾਹਮਣੇ ਆ ਮਿੱਟੀ ਡਿੱਗੀ ਆ ਹੁਣੇ। ਆਹ ਦੇਖੋ, ਆਹ ਤੇ ਮਿੱਟੀ ਕਿੰਨੀ ਕਿੰਨੀ ਨਿਕਲੀ ਆ। ਆਹ ਸਾਰੇ ਤਾਜ਼ੇ ਪਹਾੜ ਹੁਣ ਹੀ ਡਿੱਗੇ ਆ ਇਹ, ਤਾਜ਼ੇ ਤਾਂ ਹੈ।
ਹੁਣੇ ਡਿੱਗਿਆ।
ਉਹ ਦੇਖੋ, ਉਹ ਵੀ ਉਹ ਸਾਡੇ ਸਾਹਮਣੇ ਡਿੱਗਿਆ ਹੁਣੇ। ਅਸੀਂ ਦੇਖਦੇ ਬਸ ਕੈਮਰਾ ਉਧਰ ਨੂੰ ਕੀਤਾ ਸੀਗਾ, ਜਿੱਦੇ ਇੱਧਰ ਨੂੰ ਆਏ ਆ ਉਹ ਵਾਲਾ ਉਹ ਨਹੀਂ, ਆਹ ਡਿੱਗਿਆ, ਆਹ ਸੀ, ਆਹ ਡਿੱਗਿਆ ਹੁਣੇ ਹੀ।
ਅਸੀਂ ਕੈਮਰਾ ਉਧਰ ਨੂੰ ਕੀਤਾ ਹੀ ਆ, ਨਾਲ ਹੀ ਡਿੱਗ ਗਿਆ। ਇਸ ਕਰਕੇ ਆਰਾਮ ਨਾਲ ਆਓ, ਧਿਆਨ ਨਾਲ ਆਓ, ਕਾਹਲੀ ਨਾ ਕਰੋ ਯਾਰ। ਤੇ ਉਹ ਡੈਮ ਤੇ ਚੱਲਦੇ ਆ। ਚਲੋ ਉਹ ਚੱਲਦੇ ਆ, ਨਾਲੇ ਤੁਹਾਨੂੰ ਝੁਆਲ ਵਾਲੇ ਡੈਮ ਦਾ ਪਾਣੀ ਦਿਖਾ ਦਿੰਦੇ ਆ। ਝੁਆਲ ਵਾਲੇ ਡੈਮ ਦਾ ਪਾਣੀ ਕਿੰਨਾ ਛੱਡਿਆ ਆ, ਕਿੰਨਾ ਨਹੀਂ। ਕਾਫੀ ਪਾਣੀ ਛੱਡਿਆ ਹੋਇਆ। ਵੈਸੇ Mehngrowal ਸਾਡੇ ਕੋਲ ਜਾ ਨਹੀਂ ਹੋਣਾ, Mehngrowal ਨੂੰ ਗੱਡੀ ਜਾਣੀ ਸੀ ਸਾਡੀ, ਉਹਦੇ ਵਿੱਚ ਦੀ ਆਪਣਾ ਰੱਬ ਤੁਹਾਡਾ ਭਲਾ ਕਰੇ। ਝੁਆਲ ਜਿਹੜਾ ਚੋ ਦਾ ਪਾਣੀ ਛੱਡਿਆ ਨਾ, ਉਹਦੇ ਵਿੱਚ ਦੀ ਕੱਢਣੀ ਪੈਣੀ ਸੀਗੀ, ਉਹਦੇ ਕਰਕੇ ਸਾਡੇ ਤੋਂ Mehngrowal ਜਾ ਹੋਣਾ। ਜਿਹੜਾ ਚੋ ਦਾ ਇੱਕ ਵਾਰੀ ਦੀ ਰੀਲ ਨਹੀਂ ਪਾਈ ਸੀਗੀ ਕਿੱਥੇ ਟੂਣੇ ਕੀਤੇ ਆ, ਉਹਦੇ ਕਰਕੇ ਉੱਥੇ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਆ। ਤੇ ਚਲੋ ਤੁਹਾਨੂੰ ਬਰੋਟੀ ਵਾਲੇ ਝੁਆਲ ਵਾਲੇ ਚੋ ਦੀ ਹੀ ਇਨਫੋਰਮੇਸ਼ਨ ਦੇ ਦਿੰਦੇ ਆ, ਜੋ ਵੀ ਆ ਜਿੱਦਾਂ ਵੀ ਆ ਸਾਰਾ ਕੁਝ ਉਹ ਦੱਸਦੇ ਆ। ਚਲੀਏ ਫਿਰ ਕਾਲੂ। ਉਹ ਨਿਊਜ਼ ਵਾਲੇ ਵੀ ਆਏ ਹੋਏ ਸੀਗੇ। ਉਹ ਕਿੰਨਾ ਜ਼ਿਆਦਾ ਪਹਿਲਾਂ ਉਹ ਕਾਫੀ ਥੱਲੇ ਸੀਗਾ ਉੱਥੋਂ, ਹੁਣ ਦੇਖੋ ਐਨ ਭਰ ਗਿਆ, ਪੂਰਾ ਫੁੱਲ ਹੋ ਗਿਆ ਆ ਇਹ। ਆ ਇੱਥੋਂ ਵੀ ਥੱਲੇ ਬਿਲਕੁਲ ਹੀ, ਇਹ ਤੋਂ ਵੀ ਨਾ ਉੱਪਰ। ਹੁਣ ਪੌੜੀਆਂ ਤੇ ਪੌੜੀਆਂ, ਜਾਣੀ ਕਿ ਜਿਹੜੀਆਂ ਪੌੜੀਆਂ ਸੀਗੀਆਂ ਨਾ, ਪੌੜੀਆਂ ਤੋਂ ਵੀ ਉੱਪਰ ਆ ਗਿਆ। ਹੁਣ ਮੀਂਹ ਪੈਂਦਾ ਪਿਆ ਸੀ ਤਾਂ ਨਹੀਂ ਜਾਣਾ, ਮੀਂਹ ਤੋਂ ਮੀਂਹ ਕੱਲ੍ਹ ਨੂੰ ਜੇ ਮੀਂਹ ਨਾ ਪਿਆ ਨਾ, ਫੇਰ ਤੁਹਾਨੂੰ ਪੂਰਾ ਦਿਖਾਵਾਂਗੇ। ਆਹ ਦੇਖੋ, ਆਹ ਜਿਹੜੀਆਂ ਮਿੱਟੀ ਮੁੱਟੀ ਲੱਕੜਾਂ ਲੁੱਕੜਾਂ ਕਚਰਾ ਵਗੈਰਾ ਨਾ, ਇਹ ਸਾਰਾ ਉਹ ਪਿੱਛੇ ਦੀ ਘੁੰਮ ਕੇ ਆਇਆ ਆ। ਉਹ ਜਿਹੜੇ ਪਹਾੜੀ ਦੇ ਪਿੱਛੇ ਪਾਣੀ ਆ ਨਾ, ਉੱਥੋਂ ਖੁਰ ਕੇ ਉੱਧਰੋਂ ਆਇਆ। ਤੇ ਇਹ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਸਾਰਾ। ਤੇ ਹੁਣ ਚੱਲਦੇ ਆ ਥੱਲੇ ਨੂੰ, ਜਿੱਥੇ ਇਹਦਾ ਪਾਣੀ ਛੱਡਿਆ ਹੋਇਆ ਨਾ, ਉੱਥੇ ਦਿਖਾਉਂਦੇ। ਦੇਖਿਓ ਕਿੰਨਾ ਜ਼ਿਆਦਾ ਪਾਣੀ ਛੱਡਿਆ ਹੋਇਆ ਇਹਦਾ ਵੀ। ਫੇਰ ਵੀ ਸਾਰੇ ਡੈਮਾਂ ਦੇ ਗੇਟ ਖੁੱਲੇ ਹੋਏ ਆ, ਪਾਣੀ ਘਟਣ ਦਾ ਨਾਮ ਹੀ ਨਹੀਂ ਲੈਂਦਾ ਪਿਆ। ਦੇਖ ਲਓ ਹੁਣ ਉਹ ਇਹ ਇੱਥੇ ਕੁ ਦਾ ਬਾਲ ਆ, ਉਹ ਉੱਥੇ ਅੱਗੇ ਜਾ ਕੇ ਨਾ ਚੋਈ ਦੇ ਵਿੱਚੋਂ ਪਾਣੀ ਜਾਂਦਾ ਪਿਆ, ਉਹ ਤੁਹਾਨੂੰ ਦਿਖਾਉਣੇ ਆ ਜਾ ਕੇ। ਕਾਲੂ ਪਾਣੀ ਛੱਡਿਆ ਦੇਖ, ਇਹ ਘੱਟੋ ਘੱਟ 20-20 25-25 ਦਿਨ ਹੋ ਚੱਲੇ ਡੈਮਾਂ ਦੇ ਪਾਣੀ ਛੱਡੇ ਨੂੰ, ਫੇਰ ਵੀ ਪਾਣੀ ਦਾ ਲੈਵਲ ਘਟਦਾ ਨਹੀਂ ਪਿਆ ਹੈਗਾ।
ਵਧੀਆ ਜਾਂਦਾ।
ਆਹ ਦੇਖੋ ਸਪੀਡ ਤਾਂ ਦੇਖੋ, ਆਹ ਦੇਖੋ ਹੁਣ ਉਹ ਪਹਿਲਾਂ 0.5 ਕੀਤਾ ਸੀ, ਉਹ 'ਚ ਨਹੀਂ ਇੰਨੀ ਸਪੀਡ ਲੱਗਦੀ ਸੀ, ਹੁਣ ਦੇਖੋ ਕਿੰਨੀ ਸਪੀਡ ਆ। ਜਿੰਨਾ ਪਾਣੀ ਇਹ ਤੋਂ ਛੱਡਦੇ ਆ ਉਨਾ ਹੀ ਉਹ ਤੋਂ ਜ਼ਿਆਦਾ ਤਾਂ ਮੀਂਹ ਪੈ ਜਾਂਦਾ ਆ, ਉਹ ਤੋਂ ਜ਼ਿਆਦਾ ਦੁਬਾਰਾ ਫੇਰ ਜਮ੍ਹਾਂ ਹੋ ਜਾਂਦਾ। ਆਹ ਦੇਖ ਲਓ ਕਿੱਡੀ ਵੱਡੀ ਚੋਈ ਆ ਇਹ, ਇੱਥੋਂ ਦੀ ਪਾਣੀ ਵੀ ਕਿੰਨੀ ਤੇਜ਼ ਆ। ਇੱਧਰ ਤਾਂ ਬੂਟੇ ਆ, ਇੱਧਰੋਂ ਨਹੀਂ ਇੰਨਾ ਪਤਾ ਲੱਗਦਾ, ਇੱਧਰ ਬੂਟੇ ਬਾਟੇ ਦੇ ਵਿੱਚ ਹੀ ਆਉਂਦਾ, ਉੱਧਰੋਂ ਹੀ ਪਤਾ ਲੱਗਦਾ ਆ। ਤੇ ਕੱਲ੍ਹ ਨੂੰ ਬਾਕੀ Chohal dam ਕੱਲ੍ਹ ਨੂੰ ਦੇਖਦੇ ਆ, ਜੇ ਮੀਂਹ ਘਟ ਗਿਆ ਨਾ, ਕੱਲ੍ਹ ਨੂੰ Chohal dam ਥੱਲੇ ਜਾ ਕੇ ਆਵਾਂਗੇ। ਮੇਰੇ ਹਿਸਾਬ ਨਾਲ ਪੌੜੀਆਂ ਵੀ ਢੱਕ ਹੋ ਗਈਆਂ ਆ। ਤੇ ਉਹ ਜਿਹੜਾ ਰੋਡ ਟੁੱਟਾ ਨਾ ਕੱਲ੍ਹ ਨੂੰ, ਜਿਹੜਾ ਅੱਗੇ ਨਹੀਂ ਰੋਡ ਟੁੱਟਿਆ ਸੀ, ਮੈਨੂੰ ਲੱਗਦਾ ਉਹ ਵੀ ਰੋਡ ਹੋਰ ਟੁੱਟ ਗਿਆ ਹੋਣਾ। ਦੇਖੀ ਉਹ ਰੋਡ ਹੋਰ ਟੁੱਟ ਗਿਆ ਹੋਣਾ ਆ।
ਆਹੋ।
ਧਿਆਨ ਨਾਲ ਆਓ ਯਾਰ, ਹਿਮਾਚਲ ਨੂੰ ਗਗਰੇਟ ਨੂੰ ਜਾਣ ਵਾਲੇ ਤੇ ਗਗਰੇਟ ਤੋਂ ਵਾਪਸ ਆਉਣ ਵਾਲੇ ਧਿਆਨ ਨਾਲ ਆਓ ਸਾਰੇ, ਕਿਉਂਕਿ ਰੋਡ ਬਹੁਤ ਜ਼ਿਆਦਾ ਟੁੱਟ ਗਏ ਆ, ਬਹੁਤ ਰੋਡ ਟੁੱਟ ਗਏ ਆ। ਤੇ ਆਹ ਦੇਖ ਲਓ ਕਿੰਨਾ ਆਹ ਤਾਂ ਝੁਆਲ, ਜਿੰਨਾ ਆਹ ਝੁਆਲ ਵਾਲੇ ਡੈਮ ਦਾ ਪਾਣੀ ਛੱਡਿਆ ਨਾ, ਇਹ Saleran ਵਾਲੇ ਡੈਮ ਦਾ ਇਹ ਤੋਂ ਵੀ ਜ਼ਿਆਦਾ ਛੱਡਿਆ ਪਾਣੀ, ਉਹਨੂੰ ਮਹੀਨਾ ਹੀ ਹੋ ਚੱਲਾ ਆ ਕਾਲੂ। ਆਪਣੇ ਵਾਲੇ ਡੈਮ ਨੂੰ ਛੱਡੇ ਉਹਨੂੰ ਤਾਂ ਮਹੀਨਾ ਹੀ ਹੋ ਚੱਲਾ ਆ ਪਾਣੀ ਛੱਡੇ ਉਹਨੂੰ, ਤਾਂ ਵੀ ਨਹੀਂ ਘਟਦਾ ਹੈਗਾ।
ਹਾਂ।
ਤੇ ਅੱਜ ਤਾਂ ਯਾਰ ਹੁਣ ਮੀਂਹ 2 ਦਿਨ ਹੋ ਗਏ ਲੱਗੇ ਨੂੰ, ਰੱਬਾ ਹੁਣ ਤਾਂ ਘਟ ਹੀ ਜਾਵੇ, ਹੁਣ ਨਾ ਪਵੇ। ਆਹ ਦੇਖੋ, ਆਹ ਗੱਡੀ 2 ਮਿੰਟ ਲਈ ਏਸੀ ਬੰਦ ਕੀਤਾ, ਦੇਖੋ ਕਿੰਨੀ ਭਾਫ ਜੰਮ ਗਈ ਇੱਕ ਤਾਂ।
ਸ਼ੁਕਰ ਆ ਬਾਬੇ ਦੀ ਕਿਰਪਾ ਨਾਲ ਹੁਣ ਜਾ ਕੇ ਮੀਂਹ ਹਟਿਆ ਆ ਤੇ ਹੁਣ ਹਵਾ ਚੱਲੀ ਆ ਤੇ ਹੁਣ ਲੱਗਦਾ ਆ ਕਿ ਬੱਦਲ ਉੱਡ ਜਾਣਾ ਆ। ਆਹ ਦੇਖੋ, ਆਹ ਦੇ ਹੈ ਬੱਦਲ, ਦੇਖੋ ਕਿੰਨਾ ਕਾਲਾ ਆ। ਜੇ ਤਾਂ ਰੱਬ ਦੀ ਦਇਆ ਨਾਲ ਤਾਂ ਹੁਣ ਬਾਸੀ ਰੱਬਾ ਬਾਸੀ ਕਰੇ। ਕੱਲ੍ਹ ਕਾਲੂ ਅਸੀਂ ਜਦੋਂ ਉੱਥੇ ਗਏ ਨਾ, ਉੱਥੇ ਰਾਜਾ ਸਾਹਿਬ ਜੀ ਦੀ ਪਹੁੰਚੇ, ਇਦਾਂ ਦਾ ਬੱਦਲ ਸੀ ਕਾਲਾ, ਦੂਰੋਂ ਦੇਖ ਕੇ ਇਦਾਂ ਲੱਗ ਗਈ ਅੱਗ ਲੱਗ ਗਈ ਆ।
ਹਾਂ।
ਉਹੀ ਗੱਲ ਹੋਈ, ਥੋੜੇ ਜਿਹੇ ਅਸੀਂ ਦੂਰ ਸੀ, ਜਿੱਦਾਂ ਹੀ ਅਸੀਂ ਪਹੁੰਚੇ ਆ ਉਸੇ ਵੇਲੇ ਮੀਂਹ ਸ਼ੁਰੂ।
ਹੂੰ।
ਆ ਰੋਡ ਵੀ ਸਾਡਾ ਯਾਰ ਇਹ ਪਤਾ ਨਹੀਂ ਕਿਹੜੀ ਸਦੀ ਨੂੰ ਬਣਨਾ। ਮੈਨੂੰ ਲੱਗਦਾ ਜਦੋਂ ਸਾਡੇ ਨਿਆਣੇ ਹੋਏ ਨੇ ਕਾਲੂ, ਇਹ ਉਦੋਂ ਬਣਨਾ ਰੋਡ, ਉਦੋਂ ਵੀ ਬਣ ਜਾਵੇ ਤਾਂ ਵੀ ਬਹੁਤ ਵੱਡੀ ਗੱਲ ਆ। ਲਓ ਜੀ ਆ ਗਏ ਆ ਹੁਣ। ਤੇ ਉਹ ਸੱਚਾ ਹੋਵੇ ਮਾਈਕ, ਇੱਕ ਤਾਂ ਮਾਈਕ ਦਾ ਚੇਤਾ ਭੁੱਲ ਜਾਂਦਾ ਆ ਸਾਨੂੰ,
ਮਾਈਕ ਮੈਨੂੰ ਯਾਦ ਰਹਿੰਦਾ ਹੈ ਇਹਦਾ।
ਕਿਸੇ ਦਿਨ ਇੱਕ ਇੱਧਰ ਉੱਧਰ ਚੱਲ ਜਾਣੇ। ਖੋਲੀ ਡੱਬੀ, ਡੱਬੀ ਬੜੀ ਟਾਈਟ ਹੋ ਗਈ। ਇਹ ਕੀ ਹੋ ਗਿਆ?
<laughs>
ਉਧਰ ਨੂੰ ਉਧਰੋਂ ਇੱਧਰੋਂ ਖੋਲਣੀ ਆ। ਆ ਖੁੱਲ ਗਈ, ਖੁੱਲ ਗਈ, ਖੁੱਲ ਗਈ। ਜਿੱਧਰ ਮਰਜ਼ੀ ਪਰੇ ਆ ਥੱਲੇ ਨੂੰ। ਤੇ ਚਲੋ ਘਰ ਜਾ ਕੇ ਮਿਲਦਾ ਮੈਂ ਤੁਹਾਨੂੰ ਹੁਣ। ਕਾਲੂ ਨੂੰ ਲਾ ਦੇਵਾਂ, ਗੱਡੀ ਗੁੱਡੀ ਖੜੀ ਕਰਾਂ, ਫੇਰ ਮਿਲਦਾ ਮੈਂ ਤੁਹਾਨੂੰ ਘਰੇ ਜਾ ਕੇ। ਮੈਂ ਆ ਗਿਆ ਘਰੇ ਤੇ ਮੈਂ ਆਉਂਦਾ ਹੀ ਉੱਪਰ ਨੂੰ ਆ ਗਿਆ। ਪਹਿਲਾਂ ਤਾਂ ਕੋਠੇ ਤੇ ਸਾਡੇ ਹਾਲ ਦੇਖੋ ਪਾਣੀ ਦਾ ਕੀ ਹੋਇਆ ਤੇ ਬੱਦਲ ਦੇਖੋ ਹੁਣ। ਪਰ ਇੱਥੋਂ ਸਾਡੇ ਆ ਪਹਾੜਾਂ ਦਾ, ਪਹਾੜ ਉਹ ਸਾਹਮਣੇ ਆ ਨਾ, ਉਹਦੇ ਕਰਕੇ ਬੱਦਲ ਬੁੱਦਲ ਜਦੋਂ ਹੁੰਦਾ ਨਾ, ਵਿਊ ਬਹੁਤ ਸੋਹਣਾ ਆਉਂਦਾ। ਪਰ ਇਹ ਯਾਰ ਪਾਣੀ ਨੇ ਨੁਕਸਾਨ ਵੀ ਬਹੁਤ ਕੀਤਾ ਪਿਆ ਆ। ਸਾਨੂੰ ਇੱਧਰ ਲੱਗਦਾ ਕਿ ਹਾਂ ਭਾਈ ਵਧੀਆ ਆ ਵਿਊ ਬਹੁਤ ਵਧੀਆ, ਪਰ ਹੇਠਲੇ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਤੇ ਆਹ Chohal ਵਾਲੇ ਡੈਮ ਦਾ ਪਾਣੀ ਦੇਖ ਲਓ ਕਿੰਨਾ ਪਾਣੀ ਛੱਡਿਆ ਆ। Saleran dam ਤੇ Chohal dam ਦੋਨਾਂ ਨੂੰ ਮਹੀਨਾ ਮਹੀਨਾ ਹੋ ਚੱਲਾ ਪਾਣੀ ਛੱਡੇ ਨੂੰ, ਹਜੇ ਤੱਕ ਪਾਣੀ ਦਾ ਲੈਵਲ ਥੱਲੇ ਹੋਣ 'ਚ ਨਹੀਂ ਆਉਂਦਾ ਹੈਗਾ। ਤੇ ਰੋਡ ਜਿਹੜੇ ਸਾਰੇ ਹਿਮਾਚਲ ਨੂੰ ਜਾਣ ਵਾਲੇ, Hoshiarpur ਤੋਂ ਗਗਰੇਟ ਨੂੰ ਜਾਣ ਵਾਲੇ ਤੇ ਗਗਰੇਟ ਤੋਂ Hoshiarpur ਨੂੰ ਆਉਣ ਵਾਲੇ, ਸਾਰੇ ਜਣੇ ਧਿਆਨ ਨਾਲ ਆਇਓ, ਕਾਹਲੀ ਨਾ ਕਰਿਓ, ਕਿਉਂਕਿ ਰੋਡ ਪਹਾੜੀਆਂ ਵੀ ਬਹੁਤ ਖਿਸਕਦੀਆਂ ਪਈਆਂ ਆ ਤੇ ਰੋਡ ਵੀ ਬਹੁਤ ਥੱਲੇ ਨੂੰ ਧਸੀ ਜਾਂਦੇ ਆ, ਡਿੱਗੀ ਜਾਂਦੇ ਆ ਖੱਡ ਵਿੱਚ ਨੂੰ। ਤੇ ਇਸ ਕਰਕੇ ਸਾਰੇ ਜਣੇ ਆਰਾਮ ਨਾਲ ਆਓ। ਤੇ ਦੂਜਾ ਰੋਡ ਵੀ ਬਹੁਤ ਟੁੱਟ ਗਿਆ ਆ। ਤੇ ਅੱਜ ਦਾ ਵਲੌਗ ਚਲੋ ਕਰਦੇ ਆ ਇੱਥੇ ਖਤਮ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ। ਸੱਚ ਹਾਂ, ਕੱਲ੍ਹ ਨੂੰ ਨਵੇਂ ਵਲੌਗ ਨਾਲ ਵੀ ਤਾਂ ਹੀ ਆਵਾਂਗੇ ਜੇ ਮੀਂਹ ਹਟੂਗਾ। ਜੇ ਮੀਂਹ ਨਹੀਂ ਹਟਦਾ ਫੇਰ ਪੰਗਾ ਹੀ ਆ, ਘਰੋਂ ਨਿਕਲ ਵੀ ਨਹੀਂ ਹੁੰਦਾ ਹੈਗਾ। ਤੇ ਵੈਸੇ ਤਾਂ ਟਰਾਈ ਕਰਾਂਗੇ, ਵਲੌਗ ਤਾਂ ਬਣਾਵਾਂਗੇ ਬਣਾਵਾਂਗੇ। ਤੇ ਚਲੋ ਮਿਲਦੇ ਆ ਕੱਲ੍ਹ ਨੂੰ, ਉਦੋਂ ਤੱਕ ਲਈ ਬਾਏ ਬਾਏ।